ਵਡਭਾਗਾ ਮਹਿਸੂਸ ਕਰ ਰਿਹਾ ਕਿਉਂਕਿ ਸਾਡੇ ਹਲਕੇ ਦਾ ਇਤਿਹਾਸਕ ਨਗਰ ਹੈ, ਪਿੰਡ ਹੈ ਛੱਜੂ ਭੱਟ, ਜਿੱਥੇ ਸਾਡੇ ਹਿੰਦੂ ਭਾਈਚਾਰੇ ਦੇ ਬਹੁਤ ਵੱਡੀ ਗਿਣਤੀ ਵਿੱਚ ਅ, ਸਮਾਜ ਰਹਿੰਦਾ ਹੈ ਅਤੇ ਉੱਥੇ ਘੱਟੋ ਘੱਟ ਪਿਛਲੇ ਵੀਹ ਸਾਲਾਂ ਤੋਂ ਇਹ ਜਿਹੜਾ ਸਾਡਾ ਭਾਈਚਾਰਾ ਹੈ, ਇਹ ਭੋਲੇਨਾਥ ਦੇ ਸ਼ਿਵਰਾਤਰੀ ਵਾਲੇ ਦਿਨ ਉਹਨਾਂ ਦਿਨਾਂ ਦੇ ਵਿੱਚ ਇਹ ਹਰਿਦੁਆਰ ਜਾ ਕੇ ਕਾਵੜ ਯਾਤਰਾ ਨੂੰ ਜਾਂਦੇ ਨੇ ਅਤੇ ਜਿਹਦੇ ਵਿੱਚ ਨੌਜਵਾਨ, ਬਜ਼ੁਰਗ ਅਤੇ ਇਸ ਵਾਰੀ ਦਸ ਦਸ ਬਾਰਾਂ ਬਾਰਾਂ ਸਾਲ ਦੇ ਛੋਟੀ ਉਮਰ ਦੇ ਬੱਚੇ ਵੀ ਕਾਵੜ ਦੀ ਯਾਤਰਾ ਨੂੰ ਗਏ ਨੇ ਅਤੇ ਜਿਸ ਮੰਤਵ ਨਾਲ ਇਹਨਾਂ ਨੇ ਯਾਤਰਾ ਕੀਤੀ ਹੈ, ਉਹ ਮੰਤਵ ਇਹਨਾਂ ਦੀ ਜ਼ਿੰਦਗੀ 'ਚ ਗੁਰੂ ਪਾਤਸ਼ਾਹ ਸੱਚ- ਭੋਲੇਨਾਥ ਖੁਸ਼ੀਆਂ ਖੇੜੇ ਇਹਨਾਂ ਦੇ ਪਰਿਵਾਰਾਂ 'ਚ, ਇਹਨਾਂ ਦੇ ਨਗਰ 'ਚ ਲੈ ਕੇ ਆਵੇ। ਮੇਰੇ ਨਾਲ ਅੱਜ ਸਮੁੱਚੇ ਰੂਪ 'ਚ ਮੇਰੀ ਪਾਰਟੀ ਦੀ ਟੀਮ, ਜਿਹਦੇ ਵਿੱਚ ਮੇਰੇ ਪਾਰਟੀ ਦੇ ਜਨਰਲ ਸਕੱਤਰ ਗੌਰਵ ਜਲੋਟਾ, ਯੁਵਾ ਮੋਰਚਾ ਤੋਂ ਵਿਸ਼ਾਲ ਸ਼ਰਮਾ, ਰਿਸ਼ੂ ਵਰਮਾ, ਨਵਦੀਪ ਬਾਵਾ ਅਤੇ ਮੇਰੇ ਭਰਾ ਰਾਜਕੁਮਾਰ ਵਾਰਡ ਨੰਬਰ ਸੱਤ ਤੋਂ ਸਾਡੇ ਓਬੀਸੀ ਮੋਰਚਾ ਦੇ ਜੋ ਪ੍ਰਧਾਨ ਨੇ, ਸਾਡੀ ਸਮੁੱਚੀ ਟੀਮ ਨੂੰ ਇਹਨਾਂ ਨੇ ਜਿੱਥੇ ਆਪਣੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਅਤੇ ਅਸੀਂ ਖੁਦ ਵਡਭਾਗਾ ਸਮਝਦੇ ਹਾਂ। ਮੇਰੇ ਨਾਲ ਫੇਰ ਇੱਕ ਵਾਰੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਸ਼ਿਵਰਾਤਰੀ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਆਪਣੇ ਆਪ ਨੂੰ ਬੜਾ ਖੁਸ਼ਨਸੀਬ ਸਮਝਦਾ, ਕਰਮਾਂ ਵਾਲਾ ਸਮਝਦਾ ਕਿ ਮੈਨੂੰ ਹਰਿਦੁਆਰ ਤੋਂ ਚੱਲ ਕੇ ਆਈ ਪਾਵਨ ਜੋਤ ਦੇ ਦਰਸ਼ਨ ਕਰਨ ਨੂੰ ਮਿਲ ਰਹੇ ਨੇ, ਇਹਨਾਂ ਦੇ ਸਪਰਸ਼ ਕਰਨ ਨੂੰ ਮੌਕਾ ਮਿਲ ਰਿਹਾ ਹੈ, ਮਹਾਦੇਵ ਦਾ ਆਸ਼ੀਰਵਾਦ ਪ੍ਰਾਪਤ ਹੋ ਰਿਹਾ ਹੈ। ਇਹ ਸਾਰਾ ਸ਼੍ਰੇਅ ਛੱਡੂ ਭੱਟ ਦੀ ਇਹ ਮੰਦਿਰ ਦੀ ਟੀਮ, ਉਹਨਾਂ ਦੇ ਪ੍ਰਧਾਨ, ਉਹਨਾਂ ਨੂੰ ਜਾਂਦਾ, ਕਿਉਂਕਿ ਪਿਛਲੇ ਉੱਨੀ ਸਾਲਾਂ ਤੋਂ ਲਗਾਤਾਰ ਉਹ ਇਹ ਯਾਤਰਾ ਨੂੰ ਕਰ ਰਹੇ ਨੇ। ਇਸ ਸਾਲ ਵੀ ਉਹਨਾਂ ਨੇ ਸਫਲਤਾਪੂਰਵਕ ਇਹ ਯਾਤਰਾ ਕਰੀ ਹੈ ਤੇ ਅੱਜ ਨਾਭੇ ਪਹੁੰਚੇ ਨੇ ਤੇ ਬਾਜ਼ਾਰਾਂ ਵਿੱਚੋਂ ਹੁੰਦੇ ਆਪਣੇ ਆਪਣੇ ਮੰਦਿਰਾਂ ਦੇ ਵਿੱਚ ਪਹੁੰਚਣਗੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਅਸੀਂ ਤਾਂ ਬਹੁਤ ਵਧੀਆ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ। ਭਗਵਾਨ ਭੋਲੇਨਾਥ ਦੇ ਅਸੀਂ ਵਾਰ-ਵਾਰ ਉਹਨਾਂ ਦੇ ਚਰਨਾਂ 'ਚ ਪ੍ਰਣ- ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੇ ਆਸ਼ੀਰਵਾਦ ਸਦਕਾ ਸਾਨੂੰ ਇਹ ਕੰਮ ਕਰਨ ਦਾ ਮੌਕਾ ਮਿਲਿਆ। ਅਸੀਂ ਸ੍ਰੀ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਬਾਲੇਸ਼ਵਰ ਧਾਮ ਪਿੰਡ ਛੱਜੂ ਭੱਟ ਵਿਖੇ ਜਾ ਰਹੇ ਹਾਂ। ਸਾਡੇ ਦਾ ਬਹੁਤ ਵਧੀਆ ਸੰਗ ਆ, ਬਹੁਤ ਵਧੀਆ ਗੁਰੂ ਮਹਾਰਾਜ ਦੀ ਕਿਰਪਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇਹ ਚੱਲ ਰਿਹਾ। ਬਹੁਤ ਵਧੀਆ ਸਾਨੂੰ ਇਹਨਾਂ ਵੀਰਾਂ ਵੱਲੋਂ ਜਾਂ ਰਸਤੇ 'ਚ ਲੰਗਰ ਲਾਉਂਦੇ ਨੇ ਜਿਹੜੇ, ਸਾਨੂੰ ਸਹਿਯੋਗ ਮਿਲ ਰਿਹਾ। ਅਸੀਂ ਸਭ ਦੇ ਧੰਨਵਾਦੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।